बस सर फट गया, भेजा निकल के बाहर आ गया बच्चे का। डेढ़ साल का बच्चा, डेढ़ साल का बच्चा, भेजा बाहर, वो देखो उसकी चर्बी बाहर पड़ी, भेजा उसका बाहर पड़ा बच्चे का।
ਨੀਚੇ ਕਿੱਦਾਂ ਆ ਜਾਏਗਾ?
ਜਾਣਦੇ ਭਾਈ ਸਾਹਿਬ, ਜਾਣਦੇ ਤੁਸੀਂ ਨਾਲ ਅੰਦਰ ਚੱਲ ਜਾਓ। ਰਹਿਣ ਦੇ ਕਸ਼ਮੀਰ ਸਿੰਘ ਨਾਲ ਪਹਿਲਾਂ ਗੱਲ ਕਰਨ ਨੂੰ।
ਤੁਸੀਂ ਕਰੋ ਆਪਣੀ ਜਿਹੜੀ ਕਰਨੀ ਹੈ, ਕਰਵਾਓ, ਕੋਈ ਗੱਲ ਨਹੀਂ, ਕਿਤੇ ਨਹੀਂ ਚੱਲੋ।
ਅੰਦਰ
ਕਿੰਨਾ ਨਹੀਂ ਇੱਕ ਜੀਰੋ।
वो स्पीड से आगे जाते, पीछे कोई फर्क नहीं पड़ता, बच्चा परे या कुछ भी होवे, ऐसा ਗੱਡੀ ਉੱਥੇ ਤੱਕ ਲੱਗੀ ਹੋਈ ਆ। सर फट गया।
ਗੱਡੀ ਆ ਖਲਾਓ, ਗੇਟ ਖਲਾਓ, ਗੇਟ ਖਲਾਓ, ਗੇਟ ਗੇਟ ਖਲਾਓ।
ਭਾਜੀ ਭਾਜੀ, ਕੀ ਕੀ ਕਾਰਨ ਕੀ ਕੀ ਹੋਇਆ?
ਕੋਈ ਕੋਈ ਕਾਰਨ ਨਹੀਂ।
ਹਾਂਜੀ।
ਓਏ ਇੱਕ ਮਿੰਟ, ਇੱਕ ਮਿੰਟ, ਗੇਟ ਖਲਾ, ਇੱਕ ਮਿੰਟ, ਗੇਟ ਖੋਲ।
ਉਹ ਤੂੰ ਉਧਰ, ਤੂੰ ਵਿੱਚ ਬੜੀ ਜਾਂਦਾ ਪਿਆ ਵਾ। ਇੱਕ ਮਿੰਟ, ਇੱਕ ਮਿੰਟ।
ਹੋਣਾ ਚਾਹੀਦਾ। ਇਹ ਬਾਰ-ਬਾਰ ਕਲੂ ਲੋ ਜਾ, ਬਾਰ-ਬਾਰ ਉੱਥੇ ਵੀ ਖੜਿਆ ਸੀਗਾ, ਇਹ ਇਹ ਹੀ ਖੜਿਆ ਸੀਗਾ ਉੱਥੇ ਵੀ। ਮਾਰੋ ਹਰਾਮੀ ਤੇ ਇਹਦਾ ਜੂਤ ਨੇ ਪਕੜ ਕੇ ਸੁੱਟੋ ਥੱਲੇ।
ਉਧਰ ਹੋ ਗਿਆ ਯਾਰ, ਸਭ ਆਪਣਾ ਕੰਮ ਕਰਨਾ। ਉਧਰ ਹੋ ਗਿਆ ਯਾਰ। ਲੋਕ ਕੀਤਾ ਹੋਇਆ।
ਨਾਲ ਹੀ ਜਾਣਾ ਸੀ, ਕੋਈ ਇਦਾਂ ਨਹੀਂ ਫੋਨ ਜਾਣਾ ਹੀ, ਨਾਲ ਹੀ ਜਾਣਾ।
ਇਹ ਫੋਨ ਤੁਸੀਂ ਕੱਢਿਆ ਗਿਆ ਫੋਨ। ਇੱਕ ਮਿੰਟ ਭਾਜੀ,
ਇੱਕ ਮਿੰਟ ਵੀਰੇ, ਗਰਮੀ ਨਾਲ ਕੋਈ ਗੱਲ ਨਹੀਂ ਹੋਣੀ, ਗੱਲ ਹੋ ਰਹੀ ਹੈ ਨਾ।
ਆ ਚਾਬੀ ਦੇ ਦਿਓ।
ਸਰ, ਇਹ ਗੱਡੀ ਕਬਜ਼ੇ 'ਚ ਲੈ ਲਈ ਫਿਰ? ਕਬਜ਼ੇ 'ਚ ਲੈ ਲਈ।
ਮੈਂ ਫੜਾ, ਮੈਂ ਫੜਾ।
अंडर रखा पड़ा है, दो कोई नहीं आग लगा देते।
ਕਿਸੇ ਨੇ ਅੰਦਰ ਨਹੀਂ ਆਣਾ।
ਇੱਕ ਮਿੰਟ।
ਮੀਡੀਆ ਆ ਕੇ ਚੈੱਕ ਕਰ ਲੈ।
ਉਧਰੋਂ ਗੇਟ ਖੋਲੋ, ਮੀਡੀਆ ਸਾਨੂੰ ਇੱਧਰ ਨਾ ਕੋਈ ਲੈਣਾ ਦੇਣਾ ਨਹੀਂ ਭਾਜੀ।
ਤੁਹਾਡੇ ਕਹਿਣ ਨਾਲ ਨਹੀਂ।
ਉਧਰੋਂ ਗੇਟ ਖੋਲ, ਗੇਟ ਨਹੀਂ ਖੋਲ ਰਹੇ।
ਤੁਸੀਂ ਅੱਗੇ ਆਓ ਨਾ। ਦੇਖੋ, ਤੁਹਾਡੇ ਤੋਂ ਪਹਿਲਾਂ ਉਹ ਸਾਰਾ ਕੰਮ ਕੀਤਾ, ਪਰ ਤੁਸੀਂ ਸਟਰੈਂਥ ਇਕੱਠੀ ਹੋ ਕੇ ਨਾ ਸਾਡਾ ਕੰਮ 'ਚ ਵਿਘਨ ਪਾ ਰਿਹਾ, ਬਸ ਹੋਰ ਕੁਝ ਨਹੀਂ। ਨਾ ਕੋਈ ਸਾਡੀ ਕਿਸੇ ਨੇ ਉੱਥੋਂ ਮੈਂ ਤਿੰਨ ਘੰਟੇ ਕਹਿੰਦਾ ਰਿਹਾ ਬੱਚੇ ਦੇ ਬੱਚੇ ਨੂੰ ਗੱਲ ਸੁਣੋ, ਇੱਕ ਬੱਚੇ ਦਾ ਇੰਨਾ ਕੁ ਪੀਸ ਪਿਆ, ਕੋਈ ਕਿਸੇ ਨੇ ਨਾਲ ਨਹੀਂ ਆਇਆ। ਸਰਦਾਰ ਜੀ ਇੱਕ ਸਿਰਫ ਮਦਦ ਵਾਸਤੇ ਆਏ, ਤੁਸੀਂ ਸਾਰੇ ਰੌਲਾ ਪਾਉਣ ਲੱਗ ਪੈਣ ਕਿ ਗੱਲ ਪੈਣ ਲੱਗ ਪਏ। ਯਾਰ, ਕੋਈ ਗੱਲ ਬਣਦੀ ਹੈ ਇੱਕ?
ਸਰ, ਇੱਕ ਡਰਾਈਵਰ ਦਾ
ਬੀਬੀ, ਗੱਲ ਸੁਣੋ, ਇੱਥੇ ਇੱਕ ਬਾਊ ਜੀ ਆਏ, ਮੇਰੀ ਗੱਲ ਸੁਣੋ, ਉਹ ਮੇਰੇ ਕੋਲ ਦੋ ਤਿੰਨ ਵਾਰੀ ਆਏ। ਤੁਹਾਡਾ ਮੇਰੀ ਗੱਲ ਸੁਣੋ, ਹੁਣ ਕੋਈ ਫਰਕ ਤੇ ਨਹੀਂ ਰਹਿ ਗਿਆ ਪ੍ਰਵਾਸੀਆਂ ਪੰਜਾਬੀਆਂ 'ਚ? ਉਹ ਤੁਹਾਡਾ ਹੀ ਬੱਚਾ ਇੱਥੇ ਖੇਡਦੇ ਜੀਂਦੇ ਨੂੰ ਚੱਕਦੇ ਹੋਗੇ। ਹੁਣ ਤੁਸੀਂ ਕੋਈ ਲਾਗੇ ਨਹੀਂ ਆਇਆ। ਦੱਸੋ, ਕਮਾਲ ਦੀ ਗੱਲ ਕਰਨਾ ਸੀ। ਉਹ ਸਰਦਾਰ ਜੀ ਆਏ ਵਿਚਾਰੇ, ਸਿਰਫ ਇੱਕ ਸਰਦਾਰ ਹੀ ਬੰਦੇ ਆ ਜਿਹੜੇ ਕਿਤੇ ਨਾ ਕਿਤੇ ਕੋਈ ਲੰਗਰ ਲਾ ਦਿੰਦੇ ਜਾਂ ਕਿਤੇ ਕੋਈ ਹਿਫਾਜ਼ਤ ਕਰਦੇ, ਉਹ ਤੋਂ ਬਗੈਰ ਕਿਨੇ ਹੱਥ ਲਾਇਆ ਬੱਚੇ ਦੇ ਪੀਸ ਨੂੰ?
ਕਹਿ ਰਹੇ ਸੀ ਕਿ ਉੱਥੇ ਫੋਟੋ ਹੋਣੀ ਹੈ ਨਾ।
ਉਹ ਬੀਬੀ, ਗੱਲ ਤਾਂ ਫੋਟੋਆਂ ਅਸੀਂ ਵੀ ਖਿੱਚ ਲੀਆਂ। ਗੱਲ ਸੁਣੋ, ਇਹਨਾਂ ਕੋਲ ਫੋਟੋਆਂ ਲੈ ਲਓ ਤੁਸੀਂ, ਜੇ ਇਹ ਪ੍ਰੋਪਰ ਜਾ ਕੇ ਕੋਰਟ ਦੇ ਵਿੱਚ ਇਨਵੈਸਟੀਗੇਸ਼ਨ ਹੈ, ਇਹਨਾਂ ਕੋਲ ਫੋਟੋਆਂ ਲੈ ਲਓ ਤੁਸੀਂ। ਆਪਾਂ ਤਾਂ ਕਹਿੰਦੇ ਕਰੋ ਕੰਮ।
ਪਤਾ ਕੀ ਗੱਲ ਹੈ ਮਾਤਾ ਜੀ?
गाँव में कौन नहीं जानता ये भले बताइए, उसी का फैक्ट्री है, उसी का गाड़ी है, उसी का गाड़ी है।
की दुकान उसे खुद का बच्चे है, बच्चा यहाँ खेल रहा था, ड्राइवर ड्राइवर ने गाड़ी चलाई, ਉਹਦੀ ਮਾਂ ਨੇ ਬਕਾਇਦਾ ਬੋਲਾ ਵੀ ਕਿ ਰੁਕ ਜਾ, ਬੱਚਾ ਹੈ ਬੱਚਾ, ਉਹਨੇ ਤਾਂ ਵੀ ਗੱਡੀ ਚਲਾਤੀ।
हैं? बच्चे का खून हो गया,
ਉਹਨੇ ਜਾ- ਉਹ ਹਰ ਵਾਰ ਦਾ ਉਹਨਾਂ ਦਾ, ਹਰ ਵਾਰ ਦਾ, ਉਹ ਹਰ ਵਾਰ ਦਾ ਉਹਨਾਂ ਦਾ, ਉਹ ਹਰ ਵਾਰੀ ਗੱਡੀ ਆਂਦੇ। ਅਸੀਂ ਉਹਨਾਂ ਨੂੰ ਹਰ ਵਾਰੀ ਕਹਿੰਦੇ, ਭਾਜੀ ਸ਼ਾਮ ਦੇ ਵੇਲੇ ਨਾ ਆਇਆ ਕਰ, ਬੱਚੇ ਇੱਥੇ ਖੇਲਦੇ ਆ। ਕਹਿੰਦੇ ਫਿਰ ਕੀ ਅਸੀਂ ਕੰਮ ਕਰਨਾ ਛੱਡ ਦਈਏ? ਮੈਂ ਕਹਿੰਦੀ ਗੱਲ ਕੋਈ ਗੱਲ ਨਹੀਂ, ਬੰਦਾ ਗੱਡੀ ਬੰਦਾ ਕਹੇ ਨਾ ਗੱਡੀ ਨਿਕਾਲ, ਹੌਲੀ ਕਰਕੇ ਤੁਸੀਂ ਨਿਕਾਲੋ, ਉਹ ਸਪੀਡ ਨਾਲ ਅੱਗੇ ਜਾਂਦੇ, ਪਿੱਛੇ ਉਹਨਾਂ ਨੂੰ ਕੋਈ ਫਰਕ ਨਹੀਂ ਪੜਦਾ ਕਿ ਬੱਚਾ ਮਰੇ ਜੀਏ ਕੁਝ ਵੀ ਹੋਵੇ, ਮਾਰਦਾ ਬੱਚਾ ਉਹਨਾਂ ਨੇ। बस सर फट गया, भेजा निकल के बाहर आ गया बच्चे का। डेढ़ साल का बच्चा, डेढ़ साल का बच्चा, भेजा बा- वो देखो उसकी चर्बी बाहर पड़ी, भेजा उसका बाहर पड़ा बच्चे ਦਾ। ਉਹਨਾਂ ਨੂੰ ਮੈਂ ਗਈ ਇੱਥੇ ਖੜਿਆ ਸੀ, ਮੈਂ ਉਹਦੇ ਚਪੇੜ ਮਾਰੀ, ਕਹਿੰਦਾ ਮੇਰੇ ਚਪੇੜ ਕਿਉਂ ਮਾਰੀ ਤੁਸੀਂ, ਬੱਚਾ ਮਾਰ ਦਿੱਤਾ ਤਾਂ ਤੁਹਾਡੇ ਚਪੇੜ ਨਹੀਂ ਮਾਰਾਂਗੇ ਅਸੀਂ। ਇੰਨਾ बदतमीज इंसान है, उनके घर से एक भी बंदा नहीं है बच्चे को देखने के लिए।
ਟਰੱਕ ਪਹਿਲਾਂ ਇੱਥੇ ਖੜਾ ਹੋ ਜਾਂਦਾ।
वो तो भज गया, वो तो उसी समय वहाँ पे कोई नहीं था, अकेली उसकी माँ थी, ਬੱਚਾ ਖੇਲ ਸਾਰੇ ਆਪਣੇ ਆਪਣੇ ਘਰੇ ਸੀ ਕਿ ਜਦੋਂ ਰੌਲਾ ਪਿਆ ਤਾਂ ਪਤਾ ਲੱਗਿਆ, ਤਾਂ ਪਤਾ ਲੱਗਿਆ ਜਦੋਂ ਰੌਲਾ ਪਿਆ
ਅੱਗੋਂ ਆਵਾਜ਼ ਦੇ ਰਿਹਾ ਸੀ ਰਕੇਸ਼, ਰਕੇਸ਼ ਕਹਿ ਰਿਹਾ ਸੀ ਅੱਗੇ ਬੱਚਾ ਹੈ, ਬੱਚਾ ਹੈ, ਬੱਚਾ। ਉਹ ਸੁਣਿਆ ਨਹੀਂ ਉਹਨੇ। ਔਰ ਕਿ ਅੱਗੋਂ ਬੱਚਾ ਬਾ- ਇੱਕ ਮੁੰਡਾ ਖੜਾ ਸੀ, ਉਹਨੇ ਬਾਜਾਂ ਮਾਰੀਆਂ ਵੀ ਅੱਗੇ ਬੱਚਾ ਆ, ਗੱਡੀ ਨਾਲ ਆ, ਬੱਚਾ ਹੈ, ਬੱਚਾ ਬੱਚਾ ਉਠਾ ਲੈਂਦੇ ਹੋ, ਪਰ ਉਹਨੇ ਸੁਣਿਆ ਹੀ ਨਹੀਂ ਕੋਈ ਗੱਲ।
ਮੈਂ ਮੈਂ ਮੁੰਡੇ ਨੂੰ ਉਠਾਣ ਗਈ, ਮੁੰਡਾ वैसे ऐसे तड़प तड़प के बेचारा मर गया। उठाने लायक ਮੁੰਡਾ था नहीं। जब उठाया ਮੁੰਡੇ, ਸਾਰਾ ਕੁਝ ਮੁੰਡੇ ਦਾ ਬਾਹਰ ਨਿਕਲ ਗਿਆ। हाँ, ਸਾਰਾ ਮੁੰਡੇ ਦਾ ਬਾਹਰ ਨਿਕਲ ਆ ਗਿਆ।
ਬੰਦਾ ਕਹਿੰਦਾ ਕੀ ਹੋ ਗਿਆ, ਕੁਛ ਨਹੀਂ ਹੋਇਆ ਬੱਚੇ ਨੂੰ। ਮੈਂ ਕਿਹਾ ਬੱਚਾ ਮਾਰਾ, ਕੀ ਹੋਇਆ ਫਿਰ ਕੀ, ਤੁਹਾਡਾ ਥੋੜਾ ਨਾ ਸੀਗਾ, ਮੇਰਾ ਨਹੀਂ ਤਾਂ ਗਲੀ ਦਾ ਬੱਚਾ ਬੱਚਾ ਨਹੀਂ होता है, ਬੱਚਾ बच्चा नहीं होता इंसान का? बच्चा मर गया तो कुछ नहीं है, कहता डेढ़ साल का तो बच्चा सीगा, ऐसे बोलता है। बच्चा बच्चा नहीं होता है।
ਨਹੀਂ, ਡੇਢ ਸਾਲ ਦਾ ਬੱਚਾ ਮਹੀਨੇ ਦਾ, ਸਵਾ ਮਹੀਨੇ ਦਾ ਫੇਰ ਹੀ ਵੱਡਾ ਹੁੰਦਾ ਹੈ। ਕੋਈ ਡੇਢ ਮਹੀਨੇ ਦਾ ਬੱਚਾ, ਜੋ ਬੱਚਾ, ਬੱਚੇ ਦੀ ਜਾਨ ਨਹੀਂ ਹੈ।
ਮੈਨੂੰ ਕਹਿੰਦਾ ਥੱਪੜ ਜ਼ੋਰ ਦੀ ਕਿਉਂ ਮਾਰੀ?
ਡੇਢ ਮਹੀਨੇ ਦਾ ਬੱਚਾ ਸੀਗਾ।
ਕਹਿੰਦਾ ਇਹਨੇ ਮੇਰੇ ਥੱਪੜ ਕਿਉਂ ਮਾਰੀ ਜ਼ੋਰ?
ਮੰਗ ਹੈ ਫੈਕਟਰੀ ਸਾਹਮਣੇ ਫੈਕਟਰੀ ਬੰਦ ਕਰਾਓ। ਚਾਲੀ ਚਾਲੀ ਸਿਲੰਡਰ ਅੰਦਰ ਪਏ ਹੁੰਦੇ ਆ ਕਿੱਧਰ?
ਸਿਲੰਡਰ ਸਿਲੰਡਰ ਕਾਹਦੇ, ਕਿਹੜੇ ਕਿਹੜੇ?
ਕਮਰਸ਼ੀਅਲ ਵਾਲੇ, ਕਮਰਸ਼ੀਅਲ ਸਿਲੰਡਰ ਉੱਪਰ ਫੈਕਟਰੀ ਚੱਲਦੀ ਹੈ, ਮੱਠੀਆਂ ਬਣਾਉਂਦੇ ਨੇ। ਚਾਲੀ ਚਾਲੀ ਸਿਲੰਡਰ, ਪੰਜਾਹ ਪੰਜਾਹ ਸਿਲੰਡਰ ਅੰਦਰ ਪਏ ਨੇ। ਕੱਲ ਨੂੰ ਹਾਦਸਾ ਹੁੰਦਾ, ਪੂਰਾ ਮਹੱਲਾ ਫੂਕ ਸਕਦਾ। ਇਹਨਾਂ ਕੋਲ ਕੀ ਸਾਧਨ ਹੈ ਜਿੰਨਾ ਅੱਗ ਬੁਝਾ ਦੇਣਗੇ? ਚਾਲੀ ਸਿਲੰਡਰ ਨੂੰ ਅੱਗ ਲੱਗਦੀ ਹੈ। ਸਾਡਾ ਸਵਾਲ ਇਹ ਹੈ।
ਮਹੱਲੇ ਵਾਲਿਆਂ ਨੇ ਕਿਤੇ ਸਮਝਾਇਆ?
ਹਮੇਸ਼ਾ, ਸਾਲ ਹੋ ਗਏ ਜੀ, ਸਾਲ ਰੋਜ਼ ਡੇਲੀ। ਆ ਮੇਰੇ ਫਾਦਰ ਸਾਹਿਬ ਖੜੇ ਸਾਹਮਣੇ, ਮੱਥਾ ਮੂੰਹ ਡੇਲੀ ਮੂੰਹ ਮੱਥਾ ਮੂੰਹ ਰੱਖਦੇ ਨੇ, ਡੇਲੀ ਕਹਿੰਦੇ ਨੇ ਧਿਆਨ ਨਾਲ ਕਰੋ ਜੀ।
ਮੌਕੇ ਦੇ ਉੱਤੇ ਜਿਹੜੇ ਜਿਹੜੇ ਫੈਕਟਰੀ ਮਾਲਕ ਹੈ, ਤੁਸੀਂ ਉਹਨਾਂ ਨੂੰ ਸ਼ਿਕਾਇਤ ਨਹੀਂ ਕੀਤੀ?
ਗਏ ਆ ਜੀ, ਹੁਣ ਬੈ- ਹੈਗੇ। ਗੁੱਸੇ 'ਚ ਥੱਪੜ, ਕਹਿੰਦਾ ਥੱਪੜ ਕਿਉਂ ਮਾਰਿਆ? ਪਰਲੇ ਪਾਸੇ ਘਰ ਹੈ ਜੀ ਸਾਹਮਣੇ, ਪਿਛਲੇ ਪਾਸੇ ਘਰ ਹੈ, ਬੈਠੇ ਹੋਏ ਸਾਹਮਣੇ ਅੰਦਰ ਬੈਠੇ।
ਤੈਨੂੰ ਜ਼ੋਰ ਦਾ ਥੱਪੜ ਲੱਗਿਆ, ਤੈਨੂੰ ਬੱਚਾ ਨਹੀਂ ਦਿਖਿਆ। वो बंदा यहाँ खड़ा, तू वहां नहीं जाके देख सकता तो उस औरत के बच्चा
ਲੇਬਰ ਹੈਗੀ ਹੈ, ਸਾਰੀ ਸਾਰੀ ਰਾਤ ਫੈਕਟਰੀ ਚੱਲਦੀ ਹੈ, ਸਾਰੀ ਸਾਰੀ ਰਾਤ ਗਾਣੇ ਚਲਾਉਂਦੇ ਨੇ, ਉੱਚੀ ਉੱਚੀ ਗਾਲਾਂ ਕੱਢਦੀਆਂ ਰਹਿਣਾ, ਕੋਈ ਮਹੱਲੇ ਦਾ ਤਾਂ ਕੋਈ ਫਿਕਰ ਨਹੀਂ ਆ। ਗੱਡੀਆਂ ਇੱਥੇ ਖੜੀਆਂ, ਗੱਡੀ ਗੱਡੀਆਂ ਬੰਦ ਹੋਣੀ ਚਾਹੀਦੀ, ਫੈਕਟਰੀ ਬੰਦ ਕਰਾਣੀ ਹੈ ਅਸੀਂ ਇੱਥੇ ਬਸ। ਸਾਡੀ ਮੰਗ ਹੈ ਤਾਂ ਫੈਕਟਰੀ ਬੰਦ ਹੋਣੀ ਚਾਹੀਦੀ।
ਕਿਸੇ ਵੀ ਗਲੀ 'ਚ।
ਇਹ ਜੋ ਦੁਰਘਟਨਾ ਹੋਈ ਹੈ, ਬਹੁਤ ਮਾੜੀ ਹੋਈ ਹੈ ਜੀ। ਇੱਥੇ ਫੈਕਟਰੀ ਆ ਭੁਜੀਏ ਦੀ ਤੇ ਦੂਜੇ ਦੀ ਆ ਕੁਰਕੁਰਿਆਂ ਦੀ ਤੇ ਆ ਕੀ ਆਪਣੇ ਬੱਸ ਵਾਲਿਆਂ ਦੀ। ਇੱਥੇ ਉਹ ਮਾਲ ਲੋਡ ਕਰਕੇ ਗੱਡੀ ਖੜਾ ਬੈਕ ਕਰ ਰਿਹਾ ਸੀ, ਉਹਨੇ ਦੇਖਿਆ ਨਹੀਂ। ਪਹਿਲਾਂ ਪਹਿਲਾਂ ਵੀ ਲੋਕਾਂ ਨੇ ਨੂੰ ਕਿਹਾ ਬਹੁਤ ਵੀ ਨੌ ਕੀ ਹੈ, ਥੋੜ੍ਹਾ ਧਿਆਨ ਨਾਲ ਚਲਾਇਆ ਕਰੋ ਕਿਉਂਕਿ ਬੱਚੇ ਹੁੰਦੇ ਆ, ਗਲੀ ਛੋਟੀ ਆ, ਪਰ ਉਹਨਾਂ ਨੇ ਨਹੀਂ ਸੁਣੀ। ਅੱਜ ਉਹ ਐਕਸੀਡੈਂਟ ਹੋ ਗਿਆ, ਬੜੇ ਦੁੱਖ ਦੀ ਗੱਲ ਹੈ। ਛੋਟਾ ਜਿਹਾ ਬੱਚਾ ਸੀ ਮਾਸੂਮ, ਜੋ ਖਤਮ ਹੋ ਗਿਆ। ਅਸੀਂ ਅਸੀਂ ਹਾਂਜੀ, ਕਾਰਵਾਈ ਪਹਿਲੇ ਕਹਿ ਤਾ, ਕਾਰਵਾਈ ਕਰੋ।
ਲੋਕਾਂ ਦਾ ਕਾਫੀ ਵਿਰੋਧ ਹੈ।
ਨਹੀਂ, ਲੋਕਾਂ ਦਾ ਬਹੁਤ ਵਿਰੋਧ ਹੈ ਜੀ। ਹਾਂਜੀ ਹਾਂਜੀ, ਇਹ ਵੀ ਦੱਸਦੇ ਆ ਵੀ ਮੈਂ ਤਾਂ ਇੱਧਰ ਘੱਟ ਆਇਆ ਥੋੜ੍ਹਾ ਜਿਹਾ, ਮੈਨੂੰ ਇਹ ਨਹੀਂ ਪਤਾ ਇੱਥੇ ਫੈਕਟਰੀ ਆ। ਪਹਿਲਾਂ ਇੱਥੇ ਕੁਰਕੁਰੇ ਵੇਚਦੇ ਹੁੰਦੇ, ਗੋਡਾਊਨ ਹੁੰਦਾ ਸੀ ਪਹਿਲਾਂ। ਹੁਣ ਇਹਨੇ ਖਰਿਆ ਇੱਥੇ ਕੁਰਕੁਰੇ ਬਣਾਉਂਦੇ ਵੀ ਆ ਅੰਦਰ, ਦੱਸਦੇ ਆ ਤੀਹ ਚਾਲੀ ਸਿਲੰਡਰ ਵੀ ਪਏ ਆ, ਉਹ ਕਦੇ ਵੀ ਬਲਾਸਟ ਹੋ ਸਕਦੇ ਆ, ਜਿਹਨਾਂ ਨਾਲ ਲੋਕਾਂ ਦਾ ਬਹੁਤ ਵੱਡਾ ਨੁਕਸਾਨ ਹੋ ਸਕਦਾ ਜਾਨੀ ਮਾਲੀ।
ਇੱਕ ਡੇਢ ਸਾਲ ਦਾ ਬੱਚਾ ਇੱਕ ਨਮਨ ਥੋੜਾ ਜਿਹਾ ਦੁੱਖ ਹੁੰਦਾ ਹੈ।
ਹਾਂਜੀ। ਬਹੁਤ ਦੁੱਖ ਹੋਇਆ ਜੀ। ਸਾਰੇ ਮਹੱਲਾ ਨਿਵਾਸੀ ਤਾਂ ਹੀ ਸਾਰੇ ਇਕੱਠੇ ਹੋਏ ਆ, ਸਾਰੇ ਮਹੱਲੇ ਨੂੰ ਦੁੱਖ ਆ।
ਤੁਹਾਡੇ ਵੱਲੋਂ ਵੀ ਕਰ- ਕਾਰਵਾਈ ਕਰਵਾਈ ਜਾਊਗੀ?
ਹਾਂ, ਪੂਰੀ ਕਾਰਵਾਈ ਕਰਾਈ ਜਾਊਗੀ।
ਬੱਚਾ ਦੇਖੋ ਜੀ, ਬੱਚਾ ਛੋਟਾ ਜਿਹਾ, ਉਹਦੇ ਬਾਰੇ ਆਪਾਂ ਕੀ ਕਹਿ ਸਕਦੇ? ਛੋਟਾ ਜਿਹਾ ਬੱਚਾ ਸੀ ਤੇ ਦੋ ਦੋ ਸਾਲ ਦਾ ਬੱ- ਡੇਢ ਸਾਲ ਦਾ ਬੱਚਾ ਸੀ। ਪਰਿਵਾਰ ਮੁਹੰਮਦ ਕਰਕੇ ਨਾਮ ਆ ਉਹਨਾਂ ਦੇ ਫਾਦਰ ਸਾਹਿਬ ਦਾ, ਬੇਟੇ ਦਾ ਨਾਮ ਮੁਹੰਮਦ ਦਾਨਿਸ਼ ਆ। ਜਿਹੜਾ ਬ- ਬੱਚਾ ਇਦਾਂ ਹੋਇਆ ਨਾ, ਮੁਹੰਮਦ ਦਾਨਿਸ਼ ਉਹਦਾ ਨਾਮ।
ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਊਗੀ?
ਕਾਰਵਾਈ ਦੇਖੋ ਜੀ, ਬੱਚਾ ਛੋਟਾ ਬੱਚਾ ਵਾ।
ਡਰਾਈਵਰ ਮੌਕੇ ਤੋਂ ਭੱਜ ਗਿਆ ਤੇ ਫੈਕਟਰੀ ਦੇ ਦੱਸੇ ਜਾ ਰਿਹਾ ਕਿ ਫੈਕਟਰੀ ਦਾ
ਫੈਕਟਰੀ ਦੇਖੋ ਜੀ, ਜੇ ਗੈਰ ਕਾਨੂੰਨੀ ਆ ਇੱਥੇ, ਜੇ ਇਹੋ ਜਿਹਾ ਕੰਮ ਹੁੰਦਾ, ਸਿਲੰਡਰ ਵਗੈਰਾ ਗੈਰ ਕਾਨੂੰਨੀ ਰੱਖੇ ਆ, ਤਾਂ ਇਹ ਨਹੀਂ ਹੋਊਗਾ।
ਸਰ, ਇੱਕ ਵਿਅਕਤੀ ਨੂੰ ਕੁੱਟਿਆ ਲੋਕਾਂ ਨੇ।
ਅਹ ਵੈਸੇ ਦੇਖੋ ਜੀ, ਜੇ ਕੋਈ ਗੱਲ ਹੋਈ ਆ, ਇੱਥੇ ਗੱਲ ਹੋਈ ਆ, ਉਹ ਪਹਿਲਾਂ ਹੋਈ ਆ ਸਾਡੇ ਤੋਂ।
ਦੂਸਰੇ ਗੇਟ
ਕਿਦੋਂ ਜੀ, ਕਿਦੋਂ? ਉਹ ਨਹੀਂ, ਕੁਝ ਲੋਕ ਕਰ ਰਹੇ ਸੀ, ਕੋਈ ਗੱਲ ਕਰ ਰਹੇ ਸੀ, ਸਾਨੂੰ ਇਹਦੇ ਬਾਰੇ ਨਹੀਂ ਪਤਾ। ਸਾਡੇ ਸਾਹਮਣੇ ਕੋਈ ਕੁੱਟਮਾਰ ਨਹੀਂ, ਸਾਡੇ ਸਾਹਮਣੇ ਕੋਈ ਕੁੱਟਮਾਰ ਨਹੀਂ। ਹਾਂ, ਮੋਬਾਈਲ ਜਿਹੜਾ ਗੱਡੀ ਦੇ ਵਿੱਚ ਸੀ ਦਾ ਮੋਬਾਈਲ ਗੱਡੀ ਸੀ, ਉਹ ਲੈ ਲਿਆ ਸੀ ਕੋਈ। ਹਾਂ, ਕੋਈ ਕਿਸੇ ਨੇ ਲਿਆ, ਮੁੰਡੇ ਨੂੰ ਫੜ ਲਿਆ ਸੀ, ਉਹਦੇ ਕੋਲ ਲੈ ਕੇ ਜਾ ਰਿਹਾ ਸੀ, ਫੜ ਲਿਆ।
ਕੀ ਕਾਰਵਾਈ ਕੀ ਬਣਦੀ ਹੈ?
ਕਾਰਵਾਈ ਦੇਖੋ, ਜੋ ਕਾਰਵਾਈ ਐਕਸੀਡੈਂਟ ਹੋ ਕੇ ਬੱਚੇ ਛੋਟੇ ਦੇ ਹੋਈ ਆ, ਇਹ ਬਹੁਤ ਗਲਤ ਗੱਲ ਆ, ਇਹਨੇ ਸੋ ਫੈਂਸੀ ਆ ਇਹ। ਮੈਂ ਦੱਸ ਚੁੱਕਾ ਜੀ, ਜੇ ਫੈਕਟਰੀ 'ਚ ਕਿਸੇ ਤਰ੍ਹਾਂ ਦਾ ਕੋਈ ਗੈਰ ਕਾਨੂੰਨੀ ਕੰਮ ਹੁੰਦਾ, ਨਹੀਂ ਹੋਊਗਾ। ਫਿਰ ਵੀ ਬਾਕੀ ਜਿਹੜਾ ਵਾ ਸਾਡੇ ਇਹਦੇ ਬਾਰੇ, ਹਾਂ, ਬਿਲਕੁਲ ਬਿਲਕੁਲ ਜੀ, ਬਿਲਕੁਲ।
डेढ़ साल के बच्चे के ऊपर ही वासु फैक्ट्री वालों की गाड़ी चढ़ा दी उन्होंने, सिर उसका फाड़ दिया।
ਕੌਣ ਸੀ ਗੱਡੀ ਸੀ?
छोटा बड़ा हाथी बोलते हैं ना उसको, छोटा।
ਤੇ ਬੱਚੇ ਬੱਚਾ ਕਿੱਥੇ ਦਾ ਰਹਿਣ ਵਾਲਾ ਸੀ?
बच्चे ये गली यहाँ पे रहता था किराए के मकान में।
ਕਿੰਨੇ ਸਾਲ ਦਾ ਬੱਚਾ ਸੀ?
डेढ़ साल का बच्चा।
ਆਪ ਤੁਸੀਂ ਸਾਰੇ ਇਕੱਠੇ ਹੋ, ਇਸ ਤੋਂ ਪਹਿਲੇ ਤੁਸੀਂ ਕਦੇ ਯਾਨੀ ਕਿ ਇਹਦੇ ਉੱਪਰ ਇਹ, ਇਤਰਾਜ਼ ਲਾਇਆ ਸੀ ਜਦੋਂ ਇਹ ਫੈਕਟਰੀ ਚੱਲਦੀ ਸੀ?
रोज, जिस दिन से बनी उसी दिन से बोलते थे कि भैया, यहाँ बननी नहीं चाहिए। कह रहे, नहीं नहीं, थोड़े दिन भी हमने यहाँ फैक्ट्री ले रखी है, हमने वहां शिफ्ट कर देना। पिछले दो साल से ये यही बोल रहे हैं कि हमने वहां शिफ्ट कर जाना, हमने वहां शिफ्ट कर जाना। हम भी सोचे कि चलो आज नहीं कल। और जबकि ये चीज रोज बोलते थे कि भैया, बच्चे खेलते हैं यहाँ पे, गाड़ी स्पीड में मत चलाया करो। आपके ड्राइवर से हम हर बार बोलते, कहते नहीं नहीं, समझा देंगे, समझा देंगे। ऐ समझा, जब बच्चा पूरा हो गया, खुद समझ गए सारे।
ਤੇ ਬੱਚਾ ਕਿੰਨੇ ਸਾਲ ਦਾ, ਕਿੱਥੇ ਰਹਿਣ ਵਾਲਾ ਸੀਗਾ?
डेढ़ साल का बच्चा, मुसलमान है, ਨਾਲ का रहे इधर ही।
ਅੱਛਾ, ਨਾਲ ਹੀ
ਫੈਕਟਰੀ ਦੇ ਨਾਲ ਦਾ, ਹਾਂ।
ਕਿਰਾਏ ਤੇ ਰਹਿੰਦੇ ਆ ਉਹ, ਕਿਰਾਏ ਤੇ ਰਹਿੰਦੇ।
ਕਿਰਾਏ ਤੇ ਰਹਿੰਦੇ ਸੀ। ਇਸ ਤੋਂ ਪਹਿਲੇ ਗਲੀ 'ਚ ਘੁੰਮ ਰਿਹਾ ਸੀ? ਕੀ ਕਰਦਾ ਸੀ ਬੱਚਾ ਜਦੋਂ ਉਹਦੇ ਉੱਪਰ ਗੱਡੀ ਤੇ?
बच्चा रोज खेलता था गली में।
ਤੇ ਜਿਹੜੀ ਫੈਕਟਰੀ ਗੱਡੀ ਸੀਗੀ, ਉਹ ਕਿੱਥੇ ਲਈ ਜਾਏਗੀ?
बच्चे बच्चा खेल रहा था गली।
खेल रहा था।
ਕਿੱਥੇ ਲੈ ਜਾਏਗੀ ਗੱਡੀ? ਪੁਲਿਸ ਨੇ ਅਹ, ਫੜ ਲਈ?
थाने ले
थाने ले गए उन ਗੱਡੀ ਨੂੰ तो थाने ले साढ़े चार बजे।
ਕਿੰਨੇ ਟਾਈਮ ਦਾ ਸਮਾਂ ਸੀਗਾ ਇਹ? ਠੀਕ ਹੈ, ਤੇ ਉਸ ਤੋਂ ਬਾਅਦ ਪਰਿਵਾਰ ਜਿਹੜਾ ਸੀਗਾ, ਪਰਿਵਾਰ ਮੌਕੇ ਤੇ ਕਿਸ ਤਰੀਕੇ ਇੰਤਜ਼ਾਮ ਵੀ ਪਰਿਵਾਰ ਨੂੰ?
वो तो इन्होंने पता हैगा भाई, मैंने कहा लेके गए।
ਇਹ ਹਾਦਸਾ ਹੋਇਆ ਸੀ?
जब हादसा, रोल एकदम रोला पड़ गया, हम लोग ऊपर खड़े थे, एकदम से देखा कि क्या हो गया। मुझे लगा कि शायद टक्कर ही लगी होगी, बच्चे का सर और फटा होगा। मैं दौड़ के आई, मैं कहा चिल्ला रही, मैं कहा उसको मैं बोलती चलो हॉस्पिटल ले जाओ। जब मैं उधर पहुंची तो मुझे लगा कि खून ही खून है इधर, शॉल उनने तो देखा कि पूरा भेजा निकल के ऐसे गल गल के पूरा निकल रहा उस बच्चे के। तो सोचा आप आप भी जब रोंगटे खड़े हो रहे थे तो हम हमारा क्या हाल हुआ होगा उस टाइम पे।
ਤੇ ਕਿਹੜਾ ਏਰੀਆ ਪੈਂਦਾ ਜੀ?
एक खजूर चौक, गली नंबर आठ, अशोक नगर, शिव मंदिर के पास, पूरन प्रधान चक्की।
ਜਿਹੜਾ ਫੈਕਟਰੀ ਮਾਲਿਕ ਸੀਗਾ, ਉਹਨੂੰ ਫੜ ਲਿੱਤਾ ਗਿਆ?
वो कह रहा है कि हमने तो चला ही नहीं, हमारा ड्राइवर चला, ड्राइवर भाग गया।
ਡਰਾਈਵਰ ਭਾਗ ਗਿਆ?
ड्राइवर भाग गया। वो कहते हम क्या करें? अब बताइए, बंदा ऐसा करे कि हम क्या करें?
ਤੇ ਫੈਕਟਰੀ ਹੁਣ ਬੰਦ ਕਰਾ ਦਿੱਤੀ ਗਈ ਹੈ?
हाँ।
ਤੇ ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਤੁਸੀਂ?
भैया, फैक्ट्री कहीं नहीं खुलनी चाहिए इनकी, कहीं पे भी नहीं। इनकी दुकान भी बंद होनी चाहिए किराने की इनकी। ये भी जब जिसको शर्म नहीं है कि मैंने क्या कांड की, फिर उसका यहाँ पे मोहल मोहल्ले में रहना उसका जायज बनता है?
ਨਹੀਂ, ਮੁਹੱਲੇ ਦੇ ਵਿੱਚ ਕਮਰਸ਼ੀਅਲ ਕੰਮ ਕਰਨਾ ਇਸ ਤਰੀਕੇ ਕਦੇ
बहुत गलत है। कोई पहली बार तो है नहीं, उनको मना कर रहे हैं। ये रोज का काम है ना, रोज हम कलेश करते हैं, ये भी बेशर्मों की तरह यहाँ फैक्ट्री खोल के बैठे हैं। ये हमें नहीं, मेरा घर ये सामने बिल्कुल फैक्ट्री के सामने मेरा घर है। सोचो मुझ पे क्या बीतती है। रोज यहाँ पे गंद संद बंदे खड़े होते हैं, उल्ट सुलट गाने गा रहे होते हैं, गाली गलौज कर रहे होते हैं। हम उन्हें समझाते कि भैया आन से कहा करो, मेरे मेरे छोटे छोटे बच्चे हैं, गाली गलौज करते हैं कि बच्चे सुनेंगे क्या, क्या कहेंगे कि ऐसे मोहल्ले में हम रह रहे हैं। और पता नहीं कौन सा कोई केमिकल डालते नाले में, तो हम सबके बाथरूम में इतनी गंदी गंदी स्मेल आती थी कि तेजाब फैला हुआ, इतना इतना गंदा इन्होंने फैला रखा है।
ਕਿਸ ਚੀਜ਼ ਦਾ ਕੰਮ ਕਰਦੇ ਅੰਦਰ ਇਹ?
ਮੱਠੀਆਂ ਬਣਾਉਂਦੇ ਇਹਨਾਂ ਦਾ ਗੋਦਾਮ ਵੀ ਹੈ, ਨਮਕੀਨ ਭੁਜੀਆ ਸਾਰਾ ਕੁਝ ਬਣਾਉਂਦੇ।
ਠੀਕ ਹੈ, ਮੌਕੇ ਤੋਂ ਪ੍ਰਸ਼ਾਸਨ ਆਇਆ ਸੀ?
ਹਾਂਜੀ, ਸਾਰੇ ਆਏ ਸਾਰੇ।
ਆਂਟੀ, ਤੁਸੀਂ ਮੌਕੇ ਤੇ ਖੜੇ ਸੀਗੇ, ਕੀ ਮੰਗ ਕਰਦੇ ਪ੍ਰਸ਼ਾਸਨ ਜਿਹੜਾ ਜਿਹੜਾ ਛੇ ਸਾਲ ਦਾ ਬੱਚਾ ਅੱਜ ਇਸ ਦੁਨੀਆ
डेढ़ साल का बच्चा, डेढ़ साल का बच्चा, डेढ़ साल का बच्चा, छोटा सा बिल्कुल, इतना छोटा सा, सोचो सर फाड़ दिया उसका।
ਤੇ ਗੱਡੀ ਦੀ ਗੱਡੀ ਓਵਰ ਸਪੀਡ ਸੀ?
कोई शर्म नहीं है। ओवर स्पीड, वो बंदा कहे ना कि चलो स्लो ना कर दे।
ਓਵਰ ਸਪੀਡ ਨਹੀਂ, ਇੱਥੇ ਉਹਨਾਂ ਨੇ ਲੋਡ ਕੀਤੀ ਗੱਡੀ ਤੇ ਅੱਗੇ ਨੂੰ ਲੈ ਕੇ ਗਏ, ਬੈਕ ਕਰਨੀ ਸੀ ਗੱਡੀ, ਅੱਗੇ ਨੂੰ ਲੈ ਕੇ ਗਏ। ਮਾਂ ਚਲਾ ਰਹੀ ਆ ਕਿ ਅੱਗੇ ਬੱਚਾ ਆ, ਬੱਚਾ ਆ। ਉੱਥੇ ਅੱਗੇ ਇੱਕ ਮੰਦਰ ਕੋਲ ਮੁੰਡਾ ਖੜਾ ਸੀ, ਉਹ ਵੀ ਕਹਿ ਰਿਹਾ ਕਿ ਅੱਗੇ ਬੱਚਾ ਆ, ਬੱਚਾ ਆ। ਉਹਨੇ ਸੁਣੀ ਨਹੀਂ ਕਿਸੇ ਦੀ, ਗੱਡੀ ਸਿੱਧੀ ਚੜਾਤੀ ਉੱਪਰ।
ਉਹਨੇ ਸੀਧਾ
ਠੀਕ ਹੈ, ਕੀ ਨਾਮ ਹੈ ਤੁਹਾਡਾ?
देव कुमार।
ਕੀ ਮਾਮਲਾ ਹੋਇਆ ਤੁਸੀਂ ਆ ਸਾਰੇ?
मामले ये हुआ, गाड़ी आगे कर रहा था जबकि गड्डी बंद, गली बंद है आगे, ठीक है। उन्होंने बच्चे आवाज भी मार रहा, उसकी मम्मी भी थी मौके पे बच्चे की, लेकिन फिर भी वो गड्डी पे चढ़ा था बच्चे के ऊपर, सर फट गया, बच्चा हिला भी नहीं।
उसी समय दम
हम लोग भी दौड़े वहां पे, तब तक वो बिल्कुल डेड हो चुका।
ਜਿਹੜਾ ਗੱਡੀ ਚਲਾ ਰਹੇ ਸੀ, ਡਰਾਈਵਰ ਸੀਗਾ, ਉਹ ਕਿੱਥੇ ਹੈ ਉਸ ਟਾਈਮ?
ड्राइवर भाग गया।
ਡਰਾਈਵਰ ਭਾਗ ਗਿਆ।
हाँ जी।
ਤੁਸੀਂ ਮਾਲਕ ਨਾਲ ਗੱਲਬਾਤ ਕੀਤੀ ਹੈ?
मालिक तो कोई जिम्मेदारी लेने के लिए राजी नहीं है, वो तो सीधा बोलता है हमारा कोई जिसका चला गया चला गया।
वो कहते मैं थोड़ा ना चला रहा था गाड़ी, हमसे थोड़ा ना हुआ है।
ਠੀਕ ਹੈ, ਨਹੀਂ ਤੇ ਇਹ ਜਿਹੜਾ ਮਾਮਲਾ ਹੁਣ ਥਾਣੇ ਪਹੁੰਚ ਗਿਆ, ਤੁਸੀਂ ਹੁਣ ਪਰਿਵਾਰ ਕਿੱਥੇ ਗਿਆ, ਪਰਿਵਾਰ ਚ ਮੋਮ
उन्होंने अपना अंदर से ताला लगा लिया, इधर से भी ताला लगा लिया। हम उनके परिवार के पास सारे लेडीज मिलके गए कि कम से कम आपका इतना फर्ज तो बनता है, उस बच्ची को देखो आके, उसकी माँ से तो मिलो आके। लोगों ने फटाफट अंदर से ताला लगा लिया, कोई भी नहीं आया। वो बंदे को मैंने थप्पड़ मारा, कहते मेरे थप्पड़ क्यों मार दिया तुमने? बच्चा मार दिया, मैं तुम्हारा थप्पड़ मारा, तुम्हें थप्पड़ बुरा लग रहा है।
ਨਹੀਂ ਦੇਖੋ, ਮੈਨੂੰ ਦੇਖੋ, ਮੈਂ ਮਹੱਲੇ 'ਚ ਅੱਜ ਇਸ ਗਲੀ 'ਚ ਆਇਆ, ਕੀ ਹੋ ਰਿਹਾ ਸੀ ਪਹਿਲਾਂ, ਕੀ ਨਹੀਂ ਹੁੰਦਾ। ਪਰ ਜੇ ਇਸ ਫੈਕਟਰੀ ਦਾ ਆਬਜੈਕਸ਼ਨ ਆ, ਅਸੀਂ ਆਪਣੇ ਅਫਸਰਾਂ ਦੇ ਧਿਆਨ 'ਚ ਲਿਆਵਾਂਗੇ, ਇਹਨੂੰ ਪ੍ਰੋਪਰ ਬੰਦ ਕਰਾਵਾਂਗੇ। ਮਹੱਲੇ 'ਚ ਇਹ ਫੈਕਟਰੀ ਜਿਹੜੀ ਇੱਥੇ ਸਿਲੰਡਰ ਸੁਲੰਡਰ ਗੈਰ ਕਾਨੂੰਨੀ ਕੰਮ ਨਹੀਂ ਹੋਊਗਾ। ਵੈਸੇ ਮੇਨ ਤਾਂ ਅੱਜ ਬੱਚੇ ਦੇ ਗੱਡੀ ਦੇ ਥੱਲੇ ਆਣ ਕੇ ਮਰਨ ਦਾ ਵਾ, ਉਹਦੀ ਅਸੀਂ ਕਾਰਵਾਈ ਕਰ ਰਹੇ ਹਾਂ। ਬੱਚੇ ਦੀ ਬੋਡੀ ਜਿਹੜੀ ਹੈ ਸਿਵਲ ਹਸਪਤਾਲ ਜਿਹੜੀ ਆ ਉਹ ਪ੍ਰੋਟੈਕਟ ਕਰਾਤੀ ਹੈ। ਇਹ ਕੋਈ ਡੇਢ ਕੁ ਘੰਟੇ ਪਹਿਲਾਂ ਦਾ ਜੀ। ਹਾਂਜੀ ਹਾਂਜੀ ਸਾਨੂੰ ਇਹੀ ਇਤਲਾਹ ਮਿਲੀ ਸੀ ਵੀ ਜਿੱਥੇ ਇੱਕ ਪੂਰਨ ਪ੍ਰਧਾਨ ਦਾ ਇੱਥੇ ਵੱਜਦਾ ਨਾ ਚੱਕੀ ਵੱਜਦੀ ਆ, ਵੀ ਉਹਦੇ ਲਾਗੇ ਵੀ ਇਦਾਂ ਦਾ ਕਰਕੇ ਬੱਚਾ ਜਿਹੜਾ ਗੱਡੀ ਥੱਲੇ ਆ ਗਿਆ। ਜਦੋਂ ਆਣੀ ਆਣ ਕੇ ਦੇਖਿਆ, ਬੱਚਾ ਛੋਟਾ ਬੱਚਾ ਸੀ ਦਾ ਗੱਡੀ ਦੇ ਟਾਇਰ ਦੇ ਥੱਲੇ ਆਇਆ ਹੋਇਆ ਫਿਰ।
ਇਹੀ ਇੱਥੇ ਹੀ।
ਅਸ਼ੋਕ ਅਸ਼ੋਕ ਨਿਊ ਨਿਊ ਅਸ਼ੋਕ ਨਗਰ।
ਨਿਊ ਅਸ਼ੋਕ ਨਗਰ।
ਹਾਂਜੀ ਹਾਂਜੀ ਹਾਂਜੀ।
ਗਲੀ ਨੰਬਰ ਅੱਠ।
ਪੂਰਨ ਪ੍ਰਧਾਨ ਚੱਕੀ ਵਾਲੇ ਅ, ਗਲੀ ਗਲੀ ਵਿੱਚ। ਡਰਾਈਵਰ ਫਿਰ ਜਦੋਂ ਬੱਚਾ ਥੱਲੇ ਆ ਗਿਆ, ਲੋਕੀ ਇਕੱਠੇ ਹੁੰਦੇ ਦੇਖ ਕੇ ਉਹ ਭੱਜ ਗਿਆ ਮੌਕੇ ਤੋਂ। ਉਹਨੇ ਕੋਆਪਰੇਟ ਨਹੀਂ ਕੀਤਾ, ਬਹੁਤ ਗਲਤ ਗੱਲ ਹੈ। ਉਹਨੂੰ ਫੜ ਲਾਂਗੇ ਅਸੀਂ, ਜਲਦੀ ਫੜ ਲਾਂਗੇ। ਐਡਰੈਸ ਕਢਾਇਆ ਉਹਦਾ। ਬੱਚਾ ਹੀਦਾ ਕੋਈ ਡੇਢ ਕੁ ਸਾਲ ਦਾ।
ਅੱਛਾ।
ਮੁਹੰਮਦ ਦਾਨਿਸ਼।
ਹਾਂ।
ਤੇ ਉਹ ਘਰ ਸਾਹਮਣੇ ਨਾਲ ਹੀ ਉਹ ਕਿਰਾਏ ਤੇ ਰਹਿ ਰਿਹਾ ਸੀ ਇੱਥੇ, ਤੇ ਉਹ ਖੇਡ ਖੇਡ ਗਲੀ ਦੇ ਵਿੱਚ ਖੜਾ ਸੀਗਾ। ਇੱਧਰੋਂ ਗੱਡੀ ਲੈ ਕੇ ਆਇਆ ਜੀ ਡਰਾਈਵਰ ਜਿਹੜਾ। ਹਾਂ, ਆਹ ਫੈਕਟਰੀ ਆ ਜੀ ਨਾਲ ਹੀ, ਇੱਥੇ ਕੋਈ ਲੋਡ ਰਾਡ ਕਰਦੇ ਆ, ਅਪ ਡਾਊਨ ਕਰਦੇ ਸੀ। ਉਹਨੇ ਦੇਖਿਆ ਨਹੀਂ, ਬੱਚੇ ਨੂੰ ਥੱਲੇ ਦੇ ਦਿੱਤਾ, ਬੱਚੇ ਦੇ ਸਿਰ ਦੇ ਉੱਪਰ ਦੀ ਟਾਇਰ ਲੰਘ ਗਿਆ ਗੱਡੀ ਦਾ।
ਤੇ ਹੁਣ ਬੱਚੇ ਦੀ
ਬੱਚਾ ਵੈਸੇ ਤਾਂ ਲੱਗਦਾ ਵਾ ਵੀ ਜੇ ਬਰੋਡ ਡੈਡ ਆ, ਬਾਕੀ ਉਹ ਲੈ ਕੇ ਗਿਆ ਸਿਵਲ ਚ ਲੈ ਕੇ ਗਏ, ਉੱਥੇ ਡਾਕਟਰ ਕਲੀਅਰ ਕਰਨਗੇ ਜੀ ਕੀ ਗੱਲ ਹੈ।
ਮੌਕੇ ਦਾ ਡਰਾਈਵਰ ਹੈਗਾ ਸੀ?
ਡਰਾਈਵਰ ਪਤਾ ਕਰ ਰਹੇ ਜੀ, ਭੱਜ ਗਿਆ ਕਹਿੰਦੇ ਮੌਕੇ ਤੋਂ ਉਹ ਗੱਡੀ ਛੱਡ ਕੇ ਜਦੋਂ ਚਾਂਸ ਹੋਇਆ। ਗੱਡੀ ਅ, ਬਲੈਰੋ ਹੈ ਜੀ, ਮਹਿ- ਮਹਿੰਦਰਾ ਬਲੈਰੋ। ਹਾਂਜੀ ਹਾਂਜੀ, ਇਹਦਾ ਡਰਾਈਵਰ ਸੀਗਾ ਉਹ ਗੱਡੀ ਦਾ ਜੀ ਜੀ ਜੀ।
ਤੇ ਗੱਡੀ ਦੇ ਮਾਲਕ ਦਾ ਪਤਾ ਲੱਗਿਆ ਕੀ?
ਗੱਡੀ ਦਾ ਮਾਲਕ ਨਹੀਂ, ਹਜੇ ਤਾਂ ਇੱਥੇ ਮੌਕੇ ਤੇ ਖੜੇ ਆ, ਕਰ ਲੱਗ ਜੂਗਾ ਪਤਾ।